ਜਿਹੜੀਆਂ ਸਾਡੀਆਂ ਸਿੱਖ ਪਰੰਪਰਾਵਾਂ ਨੇ, ਉਹਨਾਂ ਦੇ ਵਿੱਚ ਹਮੇਸ਼ਾ ਹੀ ਸਾਡੇ ਸਿੰਘਾਂ ਦਾ ਇਹ ਨਿਯਮ ਰਿਹਾ ਕਿ ਵੱਧ ਤੋਂ ਵੱਧ ਨਿਤਨੇਮ ਕਰਨਾ, ਵੱਧ ਤੋਂ ਵੱਧ। ਪਰ ਪੰਜਾਂ ਬਾਣੀਆਂ ਦਾ ਵਿਧਾਨ ਜਿਹੜਾ ਵਾ, ਉਹ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤਾ। ਜਿਹੜਾ ਜਾਪ ਸਾਹਿਬ ਤੇ ਚੌਪਈ ਸਾਹਿਬ ਨੂੰ ਕਹਿੰਦੇ ਆ ਵੀ, ਚੌਪਈ ਸਾਹਿਬ ਤੇ ਮੇਰੇ ਖਿਆਲ ਆਨੰਦ ਸਾਹਿਬ ਨੂੰ ਕਹਿੰਦੇ ਆ। ਅੱਛਾ। ਵੀ ਜਪਜੀ ਸਾਹਿਬ ਪੜ੍ਹ ਲਿਆ, ਜਾਪ ਸਾਹਿਬ ਪੜ੍ਹ ਲਿਆ, ਸਵਈਏ ਪੜ੍ਹ ਲਏ, ਚੌਪਈ ਸਾਹਿਬ ਰਹਿਰਾਸ ਸਾਹਿਬ ਵਿੱਚ ਆ ਗਈ ਤੇ ਆਨੰਦ ਸਾਹਿਬ ਰਹਿਰਾਸ ਸਾਹਿਬ ਵਿੱਚ ਆ ਗਿਆ। ਦੇਖੋ, ਜਿਹੜਾ ਆਨੰਦ ਸਾਹਿਬ ਹੈ, ਉਹ ਰਹਿਰਾਸ ਸਾਹਿਬ ਜਿਹਦੇ ਵਿੱਚ ਛੇ ਪੌੜੀਆਂ ਨੇ, ਸੰਪੂਰਨ ਆਨੰਦ ਸਾਹਿਬ ਨਹੀਂ ਹੈ।
ਆਨੰਦ ਸਾਹਿਬ ਨਹੀਂ।
ਇਸ ਕਰਕੇ ਉਹ ਪੰਜ ਬਾਣੀਆਂ ਦਾ ਹਿੱਸਾ ਹੀ ਹੈ ਨਹੀਂ। ਸਮਝੇ ਕਿ ਨਹੀਂ? ਉਹ ਪੰਜਾਂ ਬਾਣੀਆਂ ਦੇ ਹਿੱਸੇ ਚੋਂ ਫਿਰ ਖਤਮ ਹੋ ਗਿਆ। ਛੇ ਪੌੜੀਆਂ ਆਨੰਦ ਸਾਹਿਬ ਦੀਆਂ ਤਾਂ ਨਹੀਂ। ਆਨੰਦ ਸਾਹਿਬ ਦੀਆਂ ਤਾਂ 14 ਪੌੜੀਆਂ, 40 ਪੌੜੀਆਂ ਨੇ। ਤੇ ਉਹ ਫਿਰ ਪੰਜ ਕਿਵੇਂ ਹੋ ਗਈ? ਪੰਜਵੀਂ ਕਿਵੇਂ ਸੰਪੂਰਨ ਮੰਨੀ ਗਈ? ਤੇ ਦੂਜੀ ਗੱਲ, ਜਿਹੜੀ ਚੌਪਈ ਸਾਹਿਬ ਉਹਦੇ ਵਿੱਚ ਆ ਗਈ, ਫਿਰ ਉਹ ਜੇ ਤੁਸੀਂ ਰਹਿਰਾਸ ਵਾਲੀ ਚੌਪਈ ਮੰਨ ਕੇ ਲੈਂਦੇ ਹੋ, ਤਾਂ ਫਿਰ ਉਹ ਬਾਣੀਆਂ ਹੀ ਚਾਰ ਰਹਿ ਗਈਆਂ। ਠੀਕ ਹੈ ਨਾ? ਸੋ ਜਿਹੜਾ ਨਿਤਨੇਮ ਅੰਮ੍ਰਿਤ ਵੇਲੇ ਦਾ, ਉਹ ਸਾਡੇ ਪੁਰਾਣੇ ਬਜ਼ੁਰਗਾਂ ਦੇ ਪੋਥੀ ਸਾਹਿਬ ਨੇ। ਜਦੋਂ ਤੁਸੀਂ ਪੋਥੀਆਂ ਪੜ੍ਹੋਗੇ ਨਾ, ਪੁਰਾਣੇ ਨਿਤਨੇਮ ਦੇ ਗੁਟਕਾ ਸਾਹਿਬ ਦੇ ਵਿੱਚ ਜਪਜੀ ਸਾਹਿਬ, ਸ਼ਬਦ ਹਜ਼ਾਰੇ ਮਾਝ ਮਹੱਲਾ ਪੰਜਵਾਂ, ਜਾਪ ਸਾਹਿਬ, ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ।
ਪਾਤਸ਼ਾਹੀ ਦਸਵੀਂ।
ਤਉ ਪ੍ਰਸਾਦ ਸਵਈਏ ਸ਼ਰਾਵਕ ਸੁੱਧ ਸਮੂਹ ਸਿਧਾਨ ਕੇ, ਤਉ ਪ੍ਰਸਾਦ ਸਵਈਏ ਦੀਨਨ ਕੀ ਪ੍ਰਤਿਪਾਲ ਕਰੈ। ਚੌਪਈ ਸਾਹਿਬ ਅਕਾਲ ਪੁਰਖ ਕੀ ਰੱਛਾ ਹਵਨ ਹੈ, ਅਕਾਲ ਉਸਤਤ ਦੀ ਚੌਪਈ ਸਾਹਿਬ, ਤੇ ਚੌਪਈ ਸਾਹਿਬ ਹਮਰੀ ਕਰੋ ਹਾਥ ਤੇ ਆਨੰਦ ਸਾਹਿਬ 44 ਪੌੜੀਆਂ।
ਦੇ ਰੱਛਾ।
ਕਿੰਨੇ ਕਿੰਨੇ ਹੋ ਗਏ ਜੀ? ਜਪਜੀ ਸਾਹਿਬ ਇੱਕ, ਮਾਝ ਮਹੱਲਾ ਪੰਜਵਾਂ ਸ਼ਬਦ ਹਜ਼ਾਰੇ ਦੋ, ਜਾਪ ਸਾਹਿਬ ਇੱਕ, ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ ਚਾਰ, ਤੇ ਦੋ ਸਵਈਏ, ਚਾਰ ਤੇ ਦੋ ਛੇ, ਦੋ ਚੌਪਈਆਂ, ਛੇ ਤੇ ਦੋ ਅੱਠ, ਤੇ ਆਨੰਦ ਸਾਹਿਬ 44 ਪੌੜੀਆਂ, ਨੌ ਬਾਣੀਆਂ ਹੋ ਗਈਆਂ। ਤੇ ਕਈ ਸਾਡੇ ਗੁਰਸਿੱਖਾਂ ਦਾ, ਮੈਂ ਉਹਨਾਂ ਸਿੰਘਾਂ ਦਾ ਤੁਹਾਨੂੰ ਮਤਲਬ ਕਿ ਅੱਜ ਵੀ ਮਿਲਾ ਸਕਦਾ, ਜਿਨ੍ਹਾਂ ਦਾ ਚੰਡੀ ਦੀ ਵਾਰ ਦਾ ਨਿਤਨੇਮ, ਜਿਨ੍ਹਾਂ ਦਾ ਪੰਜ ਗ੍ਰੰਥੀ ਦਾ ਨਿਤਨੇਮ, ਜਿਨ੍ਹਾਂ ਦਾ 22 ਵਾਰਾਂ ਦਾ ਨਿਤਨੇਮ, ਉਹ ਨਿਤਨੇਮ ਦਾ ਹਿੱਸਾ ਹੈ। ਪਰ ਜਿਹੜੀਆਂ ਨਿਯਤ ਕੀਤੀਆਂ ਹੋਈਆਂ ਬਾਣੀਆਂ ਨੇ, ਜਿਹੜੀਆਂ ਸਾਨੂੰ ਹੁਕਮ ਹੈ ਕਿ ਇਹ ਤਾਂ ਪੜ੍ਹਨੀਆਂ ਹੀ ਪੜ੍ਹਨੀਆਂ ਨੇ, ਮਤਲਬ ਜਿਨ੍ਹਾਂ ਤੋਂ ਕੁਛ ਇੱਕ ਗੱਲ ਹੁੰਦੀ ਆ ਕਿ ਆਪਾਂ ਕਹਿੰਦੇ ਆ ਇੱਕ ਮਰਯਾਦਾ ਜਿਹੜੀ ਹੈ, ਸਿਧਾਂਤ ਜਿਹੜਾ ਉਹ ਮਤਲਬ ਪਰਪੱਕ ਆ, ਉਹਨੂੰ ਅਸੀਂ ਬਦਲ ਨਹੀਂ ਸਕਦੇ, ਉਹਦੇ ਅਨੁਕੂਲ ਸਾਨੂੰ ਰਹਿਣਾ ਪੈਣਾ। ਇੱਕ ਹੁੰਦਾ ਕਿ ਇਹਦੇ 'ਚ ਗੁੰਜਾਇਸ਼ ਆ, ਜਿਹੜਾ ਵੱਧ ਤੋਂ ਵੱਧ ਬਾਣੀ ਪੜ੍ਹਨੀ ਹੈ, ਉਹ ਗੁੰਜਾਇਸ਼ ਹੈ, ਵਧਾ ਸਕਦੇ ਹੋ ਤੁਸੀਂ। ਨਿਤਨੇਮ ਜਿੰਨਾ ਮਰਜ਼ੀ ਵਧਾ ਲਓ, ਭਾਵੇਂ ਪੰਜ ਪਾਠ ਸੁਖਮਨੀ ਸਾਹਿਬ ਦੇ ਵੀ ਕਰ ਲਓ, ਪਰ ਘੱਟੋ ਘੱਟ ਪੰਜ ਬਾਣੀਆਂ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਸਾਹਿਬ, ਚੌਪਈ ਸਾਹਿਬ ਤੇ ਆਨੰਦ ਸਾਹਿਬ ਪੜ੍ਹਨਾ ਹੈ। ਇਹ ਪੰਜ ਬਾਣੀਆਂ ਅੰਮ੍ਰਿਤ ਵੇਲੇ ਪੜ੍ਹਨੀ ਹੈ। ਰਹਿਰਾਸ ਸਾਹਿਬ ਤੇ ਕੀਰਤਨ ਸੋਹਿਲਾ, ਇਹ ਸ਼ਾਮ ਨੂੰ ਪੜ੍ਹਨਾ ਹੈ। ਇਹ ਨਿਤਨੇਮ ਦੀਆਂ ਪੰਜ ਬਾਣੀਆਂ, ਇਹ ਤਾਂ ਮਹਾਰਾਜ ਸਾਹਿਬ ਜੀ ਨੇ ਸਾਨੂੰ ਮਰਯਾਦਾ ਦਿੱਤੀ ਹੈ।
ਗੁਰੂ ਸਾਹਿਬ ਜੀ ਦੇ ਰਹਿਤਨਾਮਿਆਂ ਦੇ ਵਿੱਚ ਜ਼ਿਕਰ ਹੈ, ਜਪਜੀ, ਜਾਪ ਤੇ ਚੌਪਈ ਸਾਹਿਬ, ਇਹਦਾ ਸਾਰਾ ਜ਼ਿਕਰ ਆ। ਜਿਹੜੇ ਕਹਿ ਦਿੰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਜੇ ਕੋਈ ਵੱਧ ਬਾਣੀ ਪੜ੍ਹ ਰਿਹਾ, ਪਿੱਛੇ ਜਿਹੇ ਮੂਲ ਮੰਤਰ ਦੇ ਵਿਸ਼ੇ ਦੇ ਉੱਤੇ ਅੱਜ ਤੱਕ ਹੀ ਨਹੀਂ ਛੱਡਦੇ ਖਹਿੜਾ ਵੀ ਮੂਲ ਮੰਤਰ ਜਿਹੜਾ ਵਾ ਉਹ ਗੁਰਪ੍ਰਸਾਦ ਤੱਕ ਹੈ, ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਨਹੀਂ ਹੈ।
ਲੋਕੀ ਇਹ ਕਹਿੰਦੇ ਵੀ ਗੁਰਪ੍ਰਸਾਦ ਤੱਕ ਹੈ। ਜਦੋਂ ਜਪ ਸ਼ੁਰੂ ਹੋ ਗਿਆ, ਜਪ ਆਦਿ ਸੱਚ ਜੁਗਾਦਿ ਸੱਚ, ਤਾਂ ਇੱਥੋਂ ਜਿਹੜਾ ਜਪਜੀ ਸਾਹਿਬ ਸ਼ੁਰੂ ਹੋ ਗਿਆ।
ਦੇਖੋ, ਮੇਰੀ ਗੱਲ ਸੁਣੋ, ਇਹਦੇ ਉੱਤੇ ਸਭ ਤੋਂ ਸਰਲ ਦਲੀਲ ਇਹ ਹੈ ਕਿ ਤੁਸੀਂ ਕੋਈ ਇੰਟਰਪ੍ਰੀਟੇਸ਼ਨ ਆਪਣੀ ਕਰਦੇ ਹੋ, ਤੁਸੀਂ ਆਪਣਾ ਕੋਈ ਬਿਆਨ ਦਰਜ ਕਰਾਉਂਦੇ ਹੋ, ਤਾਂ ਜੇ ਉਹਦੇ ਥੱਲੇ ਤੁਹਾਡੇ ਸਾਈਨ ਹੋ ਜਾਣ, ਉਹ ਤਾਂ ਪ੍ਰਮਾਣਿਕ ਹੈ ਕਿ ਬਿਨਾਂ ਸਾਈਨਾਂ ਤੋਂ ਪ੍ਰਮਾਣਿਕ ਮੰਨੀ ਜਾਊਗੀ ਉਹ?
ਸਾਈਨ ਹੋ ਜਾਣ।
ਸਾਈਨ ਤੋਂ ਬਿਨਾਂ ਤਾਂ ਨਹੀਂ ਮੰਨੀ ਜਾਂਦੀ। ਹੁਣ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਕਿਹਨੇ ਲਿਖਿਆ ਜੀ?
ਗੁਰੂ ਨਾਨਕ ਸਾਹਿਬ ਨੇ।
ਕਿਵੇਂ ਲਿਖਿਆ? ਦੱਸੋ, ਕਿੱਥੇ ਲਿਖਿਆ ਗੁਰੂ ਨਾਨਕ ਸਾਹਿਬ ਦਾ ਨਾਮ? ਦੱਸੋ ਨਾ ਤੁਸੀਂ। ਗੁਰਪ੍ਰਸਾਦ ਤੱਕ ਨਾ ਗੁਰੂ ਨਾਨਕ ਸਾਹਿਬ ਦਾ ਨਾਮ ਕਿੱਥੋਂ ਆ ਗਿਆ? ਤੁਸੀਂ ਉਹਨੂੰ ਕਿਵੇਂ ਡਿਫਾਈਨ ਕਰੋਗੇ ਵੀ ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ? ਗੁਰਪ੍ਰਸਾਦ ਤੱਕ ਮੰਗਲਾਚਰਨ ਜ਼ਰੂਰ ਮਿਲਦੇ ਆ, ਬਹੁਤ ਸਰੂਪ ਮਿਲਦੇ ਆ ਉਹਦੇ, ਪਰ ਨਾਨਕ ਹੋਸੀ ਭੀ ਸੱਚ ਤੱਕ ਕੋਈ ਦੁਬਾਰਾ ਸਰੂਪ ਨਹੀਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਗਿਆ। ਫਿਰ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ। ਜਿਹੜੇ ਕਹਿੰਦੇ ਆ ਵੀ ਮੂਲ ਮੰਤਰ ਜਿਹੜਾ ਵਾ ਉਹ ਗੁਰਪ੍ਰਸਾਦ ਤੱਕ ਆ, ਉਹਨਾਂ ਨੂੰ ਇਹ ਦੱਸੋ ਵੀ ਜੇ ਮੰਨ ਲੈਂਦੇ ਆ ਕਿ ਅਕਾਲ ਪੁਰਖ ਤੋਂ ਗੁਰੂ ਨਾਨਕ ਸਾਹਿਬ ਲੈ ਕੇ ਆਏ ਮੂਲ ਮੰਤਰ, ਉਹ ਗੁਰੂ ਨਾਨਕ ਸਾਹਿਬ ਜੀ ਦਾ ਮੂਲ ਮੰਤਰ ਹੋ ਸਕਦਾ ਹੈ। ਅਕਾਲ ਪੁਰਖ ਤੋਂ ਗੁਰੂ ਨਾਨਕ ਸਾਹਿਬ ਲੈ ਕੇ ਆਏ ਤਾਂ ਉਹ ਗੁਰੂ ਨਾਨਕ ਸਾਹਿਬ ਦਾ ਹੋ ਗਿਆ ਨਾ। ਸਾਨੂੰ ਤਾਂ ਨਹੀਂ ਅਕਾਲ ਪੁਰਖ ਨੇ ਦਿੱਤਾ। ਦੱਸੋ ਸਾਨੂੰ, ਸਾਨੂੰ ਕਿਹੜੇ ਅਕਾਲ ਪੁਰਖ ਨੇ ਦਿੱਤਾ? ਸਾਡੇ ਕੋਲ ਕਿਵੇਂ ਆਇਆ ਉਹ?
ਗੁਰੂ ਨਾਨਕ ਸਾਹਿਬ ਨੇ ਦਿੱਤਾ।
ਗੁਰੂ ਨਾਨਕ ਸਾਹਿਬ ਨੇ ਮੋਹਰ ਲਾਈ ਹੈ ਨਾ ਵੀ ਅਕਾਲ ਪੁਰਖ ਦਾ। ਤੇ ਜੇ ਅਸੀਂ ਗੁਰੂ ਨਾਨਕ ਸਾਹਿਬ ਦਾ ਨਾਮ ਨਹੀਂ ਲਵਾਂਗੇ, ਕੀ ਉਹ ਸੰਪੂਰਨ ਮੰਨਿਆ ਜਾਊਗਾ? ਦੱਸੋ ਤੁਸੀਂ। ਇਸ ਤਰ੍ਹਾਂ ਦੀਆਂ ਜਿਹੜੀਆਂ ਘੱਟ ਮਾਨਸਿਕਤਾ ਵਾਲੀਆਂ ਗੱਲਾਂ ਨੇ, ਉਹੀ ਗੱਲਾਂ ਜੋੜ-ਜੋੜ ਕੇ, ਕਿਉਂਕਿ ਦੇਖੋ, ਮੈਂ ਬਹੁਤ ਵੀਡੀਓ ਦੇ ਵਿੱਚ, ਬੜੀਆਂ ਇੰਟਰਵਿਊਜ਼ ਦੇ ਵਿੱਚ ਇਹ ਗੱਲ ਜ਼ਿਕਰ ਕਰ ਚੁੱਕਾ ਕਿ ਜਿਹੜੀਆਂ ਸਾਡੀਆਂ ਸਿਧਾਂਤਕ ਪ੍ਰਣਾਲੀਆਂ ਨੇ, ਉਹ ਜਾਂ ਤਾਂ ਕਿਤਾਬਾਂ ਵਿੱਚ ਲਿਖੀਆਂ ਹੋਈਆਂ ਜਾਂ ਉਹਨਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ, ਧਾਰਮਿਕ ਸਥਾਨ ਬਣੇ ਹੋਏ ਆ। ਹੁਣ ਹਰਿਮੰਦਰ ਸਾਹਿਬ ਜੀ ਦਾ ਇਤਿਹਾਸ ਹੈ ਨਾ, ਉਹ ਬਣਿਆ ਹੋਇਆ, ਤੇ ਜੇ ਨਾ ਵੀ ਇਤਿਹਾਸ ਹੋਵੇ ਤਾਂ ਕੀ ਉਹਨੂੰ ਅਸੀਂ ਮੰਨਾਂਗੇ ਨਹੀਂ? ਬਣਿਆ ਹੀ ਹੋਇਆ ਉਹ, ਅਕਾਲ ਤਖਤ ਸਾਹਿਬ ਬਣਿਆ ਹੀ ਹੋਇਆ, ਉਹ ਨਿਸ਼ਾਨੀ ਹੈ ਸਾਡੀ। ਜਾਂ ਸਾਡੀਆਂ ਸਿਧਾਂਤਾਂ ਨੂੰ ਅਸੀਂ ਗ੍ਰੰਥਾਂ ਵਿੱਚ ਦੇਖਦੇ ਹਾਂ, ਜਾਂ ਨਿਸ਼ਾਨੀਆਂ ਸਾਨੂੰ ਪ੍ਰੇਰਿਤ ਕਰਦੀਆਂ, ਜਾਂ ਸਾਨੂੰ ਪਰੰਪਰਾਗਤ ਪ੍ਰਣਾਲੀ ਸੀਨਾ ਬਸੀਨਾ ਤੋਂ ਸਮਝ ਆਉਂਦੀ ਹੈ। ਸਾਡੀ ਸੀਨਾ ਬਸੀਨਾ ਸੰਪਰਦਾਵਾਂ ਦੇ ਵਿੱਚ ਪੰਜ ਬਾਣੀਆਂ ਦੇ ਗੁਟਕਾ ਸਾਹਿਬ ਅੱਜ ਵੀ ਮਿਲ ਜਾਂਦੇ ਆ। ਸਾਡੇ ਤਾਂ ਅੱਜ ਤੱਕ ਐਸੇ ਸਿੰਘ ਪਰੰਪਰਾਵਾਂ ਦੇ ਬਜ਼ੁਰਗ ਮਹਾਂਪੁਰਸ਼ ਹੈਗੇ ਨੇ ਜਿਹੜੇ ਪੰਜ ਪੰਜ ਪਾਠ ਚੰਡੀ ਦੀ ਵਾਰ ਦੇ, ਅਕਾਲ ਉਸਤਤ ਦੇ, ਚੰਡੀ ਚਰਿੱਤਰ ਪਹਿਲਾ, ਚੰਡੀ ਚਰਿੱਤਰ ਦੂਸਰਾ, ਸੁਖਮਨੀ ਸਾਹਿਬ ਤੇ ਸਿੱਧ ਗੋਸ਼ਟ, ਦੱਖਣੀ ਓੰਕਾਰ, ਸਵਈਏ ਮਹੱਲੇ ਪਹਿਲੇ ਕੇ ਤੋਂ ਲੈ ਕੇ ਪੰਜਵੇਂ ਤੇ ਤੱਕ, ਮਤਲਬ ਪੰਜ ਗ੍ਰੰਥੀ ਦਾ ਤਾਂ ਉਹਨਾਂ ਦਾ ਸਾਰਾ ਨਿਤਨੇਮ ਆ।
ਜਦੋਂ ਸਾਡੀ ਪ੍ਰਣਾਲੀ 'ਚ ਅੱਜ ਵੀ ਉਹ ਬਜ਼ੁਰਗ ਹੈ ਨੇ ਇੰਨੀ ਬਾਣੀ ਪੜ੍ਹਨ ਵਾਲੇ, ਫਿਰ ਤੁਸੀਂ ਕਹਿ ਰਹੇ ਹੋ ਵੀ ਗੁਰਪ੍ਰਸਾਦ ਤੱਕ ਇਹਨੂੰ ਘਟਾ ਰਹੇ ਹੋ ਤੁਸੀਂ। ਗੁਰਪ੍ਰਸਾਦ ਤੋਂ ਗਾਂਹ ਹੁਣ ਕਿੱਥੇ ਤੱਕ ਲੈ ਕੇ ਜਾਓਗੇ? ਸੋ ਇਹ ਚੀਜ਼ਾਂ ਜਿਹੜੀਆਂ ਨੇ ਕੁੰਵਰਜੋਤ ਜੀ, ਇਹ ਮਤਲਬ ਕੁਝ ਚੀਜ਼ਾਂ ਨੂੰ ਅਸੀਂ ਜ਼ਰੂਰੀ ਨਹੀਂ ਵੀ ਗ੍ਰੰਥਾਂ ਨਾਲ ਵਾਚਣਾ ਹੈ, ਪਰੰਪਰਾ ਦਾ ਵੀ ਹਿੱਸਾ। ਮੈਂ ਪਿਛਲੀ ਵੀ ਇੱਕ ਇੰਟਰਵਿਊ ਵਿੱਚ ਜ਼ਿਕਰ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾ ਇੱਕ ਬਹੁਤ, ਮਤਲਬ ਪਹਿਲੀ ਗੱਲ ਤਾਂ ਗੁਰੂ ਨਾਨਕ ਸਾਹਿਬ ਜੀ ਨੇ, ਮਹਾਰਾਜ ਨੇ ਕਿਹਾ ਪੰਚ ਪ੍ਰਵਾਨ, ਪੰਚ ਪ੍ਰਧਾਨ ਜਪਜੀ ਸਾਹਿਬ, ਪੰਚੇ ਪਾਵੈ ਦਰਗਹਿ ਮਾਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਪੰਚਨ ਮੈਂ ਮੇਰੋ ਗੁਰ ਵਾਸਾ, ਹਨਾ? ਫਿਰ ਮਹਾਰਾਜ ਜੀ ਨੇ ਕਿਹਾ ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰਾ ਵੀ ਗੁਰੂ ਹੈ। ਫਿਰ ਗੁਰੂ ਸਾਹਿਬ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਬਣੇ ਤੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਚੇਲੇ ਬਣ ਗਏ। ਜੇ ਹੁਣ ਗੁਰੂ ਗੋਬਿੰਦ ਸਿੰਘ ਨੇ, ਤਾਂ ਗੁਰੂ ਗੋਬਿੰਦ ਸਿੰਘ ਚੇਲੇ ਵੀ ਨੇ, ਅੰਮ੍ਰਿਤ ਲੈ ਕਿਉਂ ਰਹੇ ਨੇ? ਆਪਾਂ ਕਿਸੇ ਟੀਚਰ ਕੋਲੋਂ ਗਿਆਨ ਲੈਂਦੇ ਆਂ, ਕੁਛ ਚੀਜ਼ ਮੰਤਰ ਲੈਂਦੇ ਆਂ, ਤਾਂ ਉਹ ਸਾਡਾ ਟੀਚਰ ਬਣ ਗਿਆ। ਟੀਚਰ ਸਾਡੇ ਤੋਂ ਲਏਗਾ ਤਾਂ ਅਸੀਂ ਟੀਚਰ ਨਾ ਬਣੇ? ਸਮਝੇ ਕਿ ਨਹੀਂ? ਸੋ ਗੁਰੂ ਗੋਬਿੰਦ ਸਿੰਘ ਚੇਲੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਚੇਲੇ ਨੇ ਤਾਂ ਉਹਨਾਂ ਦੇ ਗੁਰੂ ਕੋਲ ਅਧਿਕਾਰ ਹੈ ਕਿ ਉਹਨਾਂ ਦੀ ਵੀ ਕਿਰਤ ਦੇ ਵਿੱਚ ਵਾਧਾ ਕਰ ਸਕਦਾ, ਘਾਟਾ ਨਹੀਂ ਕਰਨਾ। ਘਾਟਾ ਕਪੁੱਤਰ ਕਰਦੇ ਹੁੰਦੇ ਆ। ਤੇ ਖਾਲਸੇ ਨੇ ਜੇ ਉਹ ਮੂਲ ਮੰਤਰ ਅੱਜ ਪ੍ਰਵਾਨ ਕਰ ਲਿਆ, ਪਹਿਲੀ ਗੱਲ ਤਾਂ ਉਹ ਹੈ ਹੀ ਸੀ। ਜੇ ਅੱਜ ਖਾਲਸਾ ਉਸ ਮੂਲ ਮੰਤਰ ਨੂੰ ਪੰਜ ਪਿਆਰੇ ਸਿੰਘ ਸਾਹਿਬ ਪ੍ਰਵਾਨ ਕਰਦੇ ਆ, ਤਾਂ ਅਸੀਂ ਉਹਦੇ ਤੇ ਕੁਐਸਚਨ ਕਿਉਂ ਚੱਕਦੇ ਹਾਂ? ਗੁਰੂ ਸਾਹਿਬ ਨੇ ਅਧਿਕਾਰ ਦਿੱਤਾ, ਪੰਚ ਪ੍ਰਣਾਲੀ ਨੂੰ ਸਾਨੂੰ ਕਾਇਮ ਰੱਖਣਾ ਚਾਹੀਦਾ। ਜਿਹੜੀ ਸਾਡੀ ਪੰਚ ਪ੍ਰਣਾਲੀ ਰੀਤੀ ਹੈ ਨਾ, ਉਹ ਇਸ ਤਰ੍ਹਾਂ ਸਾਡੇ ਵਿੱਚ ਕੰਮ ਕਰਦੀ ਹੈ ਪੰਥ ਦੀਆਂ ਰਵਾਇਤਾਂ ਦੇ ਵਿੱਚ, ਜਿਵੇਂ ਗੁਰੂ ਸਾਹਿਬ ਆਪਣੇ ਹੁੰਦਿਆਂ ਕਰਦੇ ਹੁੰਦੇ ਸੀ। ਗੁਰੂ ਸਾਹਿਬ ਕਹਿੰਦੇ ਮੈਂ ਪੰਜਾਂ 'ਚ ਵਸਦਾ, ਪੰਜਾਂ ਸਿੰਘਾਂ ਦੇ ਵਿੱਚ ਮੇਰਾ ਆਪਣਾ ਹੀ ਸਰੂਪ ਜਾਣਨਾ ਹੈ। ਪੰਜ ਸਿੰਘ ਜਿੱਥੇ ਹੋ ਜਾਣਗੇ, ਉੱਥੇ ਗੁਰੂ ਦਾ ਸਰੂਪ।
ਗੁਰੂ ਦਾ ਸਰੂਪ।
ਤੇ ਜਦੋਂ ਗੁਰੂ ਸਾਹਿਬ ਸਾਨੂੰ ਇਹ ਕਹਿ ਕੇ ਗਏ ਆ, ਇਹਦਾ ਮਤਲਬ ਸਾਨੂੰ ਵਿਸ਼ਵਾਸ ਨਹੀਂ ਰਿਹਾ ਤੇ ਅਸੀਂ ਕਹਿੰਦੇ ਆ ਪੰਜ ਪਿਆਰੇ ਵੀ ਖਰੀਦੇ ਜਾ ਸਕਦੇ ਆ। ਮਤਲਬ ਜਿਹੜੇ ਉਹ ਫੈਸਲੇ ਹੋ ਰਹੇ ਆ, ਅਸੀਂ ਉਹਨਾਂ ਉੱਤੇ ਵੀ ਕਹਿ ਰਹੇ ਆ ਇਹ ਗੱਲ ਨਹੀਂ ਹੈ। ਗੁਰੂ ਸਾਹਿਬ ਜੀ ਦੀ ਖੇਡ ਆ, ਗੁਰੂ ਸਾਹਿਬ ਉਹਨੂੰ ਕਿਵੇਂ ਬਣਾਉਣਾ ਚਾਹੁੰਦੇ ਆ। ਗੁਰੂ ਸਾਹਿਬ ਚਾਹੁੰਦੇ ਤਾਂ ਇੱਕ ਕਰਾਮਾਤ ਦੇ ਨਾਲ ਔਰੰਗਜ਼ੇਬ ਨੂੰ ਆਪਣੇ ਪੈਰਾਂ ਤੇ ਸੁੱਟ ਸਕਦੇ ਸੀ। ਗੁਰੂ ਸਾਹਿਬ ਚਾਹੁੰਦੇ ਸਾਰੇ ਪਹਾੜੀ ਰਾਜਿਆਂ ਨੂੰ ਆਪਣੇ ਇੱਕ ਸ਼ਬਦ ਦੇ ਨਾਲ ਉਹਨਾਂ ਦਾ ਖਿਆਲ ਬਦਲਣਾ ਚਾਹੁੰਦੇ ਸੀ, ਚਾਹ ਕਰ ਦਿੰਦੇ। ਕਿਉਂ ਨਹੀਂ ਚਾਹਿਆ? ਉਹਨਾਂ ਨੇ ਇੱਕ ਸਰੂਪ ਪੈਦਾ ਕੀਤਾ, ਸਮਝੇ ਕਿ ਨਹੀਂ? ਉਹਨਾਂ ਨੇ ਇੱਕ ਵਿਧਾਨ ਪੈਦਾ ਕੀਤਾ। ਸੋ ਇਸ ਕਰਕੇ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਇਹਨਾਂ ਪਰੰਪਰਾਵਾਂ ਦੇ ਉੱਤੇ ਸਾਨੂੰ ਪੂਰਨ ਤੌਰ ਤੇ ਭਰੋਸੇ ਦੇ ਨਾਲ ਤਾਂ ਸਾਡਾ ਕੰਮ, ਮਤਲਬ ਅਸੀਂ ਕੱਟ ਨਹੀਂ ਸਕਦੇ। ਖਾਲਸੇ ਨੇ ਪ੍ਰਵਾਨ ਕਰ ਲਿਆ ਇਸ ਗੱਲ ਨੂੰ ਕਿ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਹੈ, ਸਾਡੇ ਪੰਜ ਸਿੰਘ ਸਾਹਿਬਾਨ ਨੇ ਪ੍ਰਵਾਨ ਕੀਤਾ। ਸੋ ਇਸ ਕਰਕੇ ਮੂਲ ਮੰਤਰ ਜਿੰਨਾ ਵੱਧ ਤੋਂ ਵੱਧ ਅਸੀਂ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ, ਓਨਾ ਅਸੀਂ ਸਿੱਖ ਸਿਧਾਂਤਾਂ ਦੇ ਉੱਤੇ ਉਹਦੇ ਵਿੱਚ ਵਿਕਾਸ ਕਰ ਸਕਦੇ ਹਾਂ। ਵਿਕਾਸ ਕਦੋਂ ਵੀ ਹੋ ਸਕਦਾ। ਪੰਜ ਪਿਆਰੇ ਕੋਈ ਵੀ ਹੁਕਮਨਾਮਾ ਕਰਦੇ ਆ, ਉਹ ਪੰਥ ਦਾ ਵਿਕਾਸ ਹੀ ਹੈ ਨਾ। ਪੰਥ ਦੀ ਚੜ੍ਹਦੀ ਕਲਾ ਲਈ ਕੋਈ ਅਕਾਲ ਤਖਤ ਸਾਹਿਬ ਸਾਨੂੰ ਹੁਕਮਨਾਮਾ ਦਿੰਦਾ ਤਾਂ ਉਹ ਪੰਥ, ਜੇ ਹੁਣ ਕਹੋ ਵੀ ਜੋ ਗੁਰੂ ਸਾਹਿਬ ਜੀ ਨੇ ਕੀਤਾ ਬਸ ਉਹੀ ਹੋਣਾ ਚਾਹੀਦਾ। ਗੁਰੂ ਸਾਹਿਬ ਜੀ ਨੇ ਘੋੜੇ ਹਾਥੀਆਂ ਦੇ ਉੱਤੇ ਰਹਿ ਕੇ ਪ੍ਰਚਾਰ ਕੀਤਾ, ਤਾਂ ਗੁਰੂ ਸਾਹਿਬ ਜੀ, ਹੁਣ ਆਪਾਂ ਘੋੜੇ ਹਾਥੀਆਂ ਦੀ ਜਗ੍ਹਾ ਗੱਡੀਆਂ ਵਰਤ ਰਹੇ ਹਾਂ, ਕਿਉਂ ਵਰਤ ਰਹੇ ਹਾਂ? ਗੁਰੂ ਸਾਹਿਬ ਵੇਲੇ ਤਾਂ ਬਿਜਲੀ ਨਹੀਂ ਸੀ ਹੁੰਦੀ, ਤਾਂ ਹੁਣ ਅਸੀਂ ਲਾਈਟਾਂ ਕਿਉਂ ਜਗਾ ਰਹੇ ਹਾਂ ਗੁਰਦੁਆਰੇ? ਇਹ ਮਰਯਾਦਾ ਦਾ ਅਖਾਣ ਆ?
ਵੀ ਇਹ ਪਰੰਪਰਾ ਅਸੀਂ ਬਦਲੀ ਕਿਉਂ ਹੈ? ਵਿਕਾਸ ਹੈ। ਵਿਕਾਸ ਦੇ ਨਾਲ ਗੁਰੂ ਸਾਹਿਬ ਜੀ ਨੇ ਵੀ ਵਿਕਾਸ ਕੀਤਾ। ਕਿੱਥੇ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਦੇ ਉੱਤੇ ਜ਼ੁਲਮ ਦਾ ਟਾਕਰਾ ਕਰਦੇ ਹੋਏ ਆਪਣੇ ਆਪ ਨੂੰ ਕੁਰਬਾਨ ਕਰ ਰਹੇ ਆ, ਕਿੱਥੇ ਛੇਵੇਂ ਪਾਤਸ਼ਾਹ ਟਾਕਰੇ ਲਈ, ਜ਼ੁਲਮ ਦੇ ਟਾਕਰੇ ਲਈ ਫੌਜ ਤਿਆਰ ਕਰ ਰਹੇ ਆ, ਅਕਾਲ ਤਖਤ ਬਣਾ ਰਹੇ ਆ। ਇਹਦਾ ਮਤਲਬ ਤੁਹਾਡੇ ਕਹਿਣ ਦਾ ਹੈ ਵੀ ਉਹ ਕਿਉਂ ਵਿਕਾਸ ਹੋਇਆ? ਵਿਕਾਸ ਸ੍ਰਿਸ਼ਟੀ ਦਾ ਰੂਲ ਹੁੰਦਾ ਹੈ।